ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪਰਮਾਤਮਾ ਕਰੇ ਤੁਸੀਂ ਸਦਾ ਆਪਣੇ ਘਰੇ ਖੁਸ਼ ਰਹੋ। ਅੱਜ ਦਾ ਆਪਣਾ ਮੇਨ ਟੌਪਿਕ ਰਹੂਗਾ ਜੀ, ਹੈਲਪ ਕਰਨਾ ਸਿੱਖੋ ਬਿਨਾਂ ਕਿਸੇ ਮਤਲਬ ਤੋਂ। ਵੀ ਆਪਾਂ ਜੇ ਕਿਸੇ ਦੀ ਹੈਲਪ ਕਰਦੇ ਹਾਂ ਤਾਂ ਬਿਨਾਂ ਮਤਲਬ ਤੋਂ ਕਰੋ। ਇਹ ਨਹੀਂ ਹੈਗਾ ਵੀ ਕੋਈ ਮਤਲਬ ਰੱਖ ਕੇ ਤੁਸੀਂ ਕਿਸੇ ਦੀ ਹੈਲਪ ਕਰੋ ਅਤੇ ਬਾਅਦ 'ਚ ਉਹਨੂੰ ਅਹਿਸਾਨ ਦਿਖਾਓ ਵੀ ਮੈਂ ਤੇਰੀ ਹੈਲਪ ਕੀਤੀ ਹੈ, ਠੀਕ ਹੈ। ਹੈਲਪ ਉਹ ਹੁੰਦੀ ਹੈ ਜੋ ਬਿਨਾਂ ਮਤਲਬ ਤੋਂ ਕੀਤੀ ਜਾਵੇ, ਉਹ ਕਦੇ ਹੈਲਪ ਨਹੀਂ ਹੁੰਦੀ। ਜੇ ਤੁਸੀਂ ਕਿਸੇ ਦੀ ਕੋਈ ਚੀਜ਼ ਪੱਖੋਂ ਮਦਦ ਕਰਦੇ ਨੇ ਤਾਂ ਉਹਨੂੰ ਅਹਿਸਾਨ ਦਿਖਾਈ ਜਾਓ ਵੀ ਅਸੀਂ ਤੁਹਾਡੀ ਮਦਦ ਕੀਤੀ, ਠੀਕ ਹੈ। ਸਭ ਤੋਂ ਪਹਿ ਪਹਿਲਾਂ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਭੈਣਾਂ ਨੂੰ ਜਿਹੜੀਆਂ ਜ਼ਿਆਦਾ ਸਟਰੈਸ 'ਚ ਗਈਆਂ ਹੋਈਆਂ, ਕਿਸੇ ਨਾ ਕਿਸੇ ਕਾਰਨਾਂ ਕਰਕੇ ਵੀ ਉਹ ਅੰਦਰੇ ਅੰਦਰ ਘੁੱਟ ਰਹੀਆਂ ਅਤੇ ਮੈਨੂੰ ਫੋਨ ਕਾਲਸ ਆਉਂਦੇ ਆ, ਬਹੁਤ ਜ਼ਿਆਦਾ ਫੋਨ ਕਾਲ ਆਉਂਦੇ ਆ, ਉਹਨਾਂ ਦਾ ਮੈਨੂੰ ਸੱਚੀ ਸੁਣ ਕੇ ਕਈ ਵਾਰੀ ਮਨ ਦੁਖੀ ਹੋ ਜਾਂਦਾ ਅਤੇ ਮੈਂ ਉਹਨਾਂ ਨੂੰ ਕਹੂੰਗੀ ਵੀ ਤੁਸੀਂ ਅੰਦਰੋਂ ਸਟਰੋਂਗ ਬਣੋ, ਠੀਕ ਹੈ। ਆਪਣੇ ਆਪ ਨੂੰ ਸਟਰੋਂਗ ਬਣਾਓ, ਇੰਨਾ ਵੀਕ ਹੋ ਕੇ ਤੁਹਾਡਾ ਕੁਛ ਨਹੀਂ ਬਣਨਾ। ਅਤੇ ਨੰਬਰ ਦੋ, ਤੁਸੀਂ ਕਿਹਾ ਨਾ ਵੀ ਮੈਂ ਯੋਗਾ ਦੀ ਵੀਡੀਓ ਬਣਾ ਕੇ ਪਾਵਾਂ, ਹਾਂਜੀ ਮੈਂ ਜ਼ਰੂਰ ਬਣਾਉਂਗੀ। ਮੈਨੂੰ ਅੰਮ੍ਰਿਤਸਰ ਸਾਹਿਬ ਜਾ ਆਉਣ ਦਿਓ, ਗੁਰੂ ਰਾਮਦਾਸ ਦੇ ਦਰਸ਼ਨ ਕਰੇ ਆਉਣ ਦਿਓ, ਆ ਕੇ ਮੈਂ ਤੁਹਾਨੂੰ ਯੋਗਾ ਦੀ ਵੀਡੀਓ ਵੀ ਪਾਉਂਗੀ ਅਤੇ ਜੋ ਮੈਂ ਐਕਸਰਸਾਈਜ਼ ਕਰਦੀ ਉਹਦੀ ਵੀਡੀਓ ਜ਼ਰੂਰ ਪਾਉਂਗੀ ਅਤੇ ਪਾਉਂਦੀ ਰਵਾਂਗੀ। ਅਤੇ ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਦਿਲੋਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਤਾਂ ਪਲੀਜ਼ ਮੇਰੀਆਂ ਕਹੀਆਂ ਗੱਲਾਂ 'ਤੇ ਅਸਰ ਵੀ ਕਰਿਆ ਕਰੋ। ਮੈਂ ਜੋ ਗੱਲਾਂ ਕਹਿੰਦੀ ਹਾਂ ਉਹ 'ਤੇ ਅਸਰ ਕਰਿਆ ਕਰੋ। ਮੈਂ ਇਹੀ ਗੱਲ ਕਹਿਣੀ ਆ ਵੀ ਸਟਰੋਂਗ ਬਣੋ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਟਰੋਂਗ ਕਰੋ, ਫਿਰ ਤੁਸੀਂ ਕੁਛ ਕਰ ਸਕਦੇ ਹੋ। ਜੇ ਤੁਸੀਂ ਅੰਦਰੋਂ ਵੀਕ ਹੋ, ਤੁਸੀਂ ਡਰਦੇ ਹੋ, ਸਭ ਤੋਂ ਪਹਿਲਾਂ ਤਾਂ ਆਪਣੇ ਅੰਦਰਲੇ ਮਨ 'ਚ ਜਿਹੜਾ ਤੁਹਾਡੇ ਡਰ ਆ ਉਹਨੂੰ ਕੱਢੋ। ਮੈਨੂੰ ਨਹੀਂ ਪਤਾ ਤੁਹਾਡੇ ਅੰਦਰ ਇੰਨੇ ਡਰ ਕਿਉਂ ਵੜੇ ਹੋਏ ਆ, ਕਿਉਂਕਿ ਬਹੁਤ ਭੈਣਾਂ ਮੇਰੇ ਨਾਲ ਗੱਲਾਂ ਕਰਦੀਆਂ, ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ ਵੀ ਸਾਨੂੰ ਇੰਨਾ ਡਰ ਲੱਗਦਾ ਵੀ ਅਸੀਂ ਬਹੁਤ ਜ਼ਿਆਦਾ ਡਰਦੇ ਹਾਂ, ਵੀ ਮਤਲਬ ਸਾਨੂੰ ਕੋਈ ਕੁਛ ਕਹਿ ਦੇ ਅਸੀਂ ਤਾਂ ਵੀ ਡਰ ਜਾਂਦੇ ਹਾਂ, ਅਤੇ ਸਾਡੇ ਘਰੇ ਕੋਈ ਮਾੜਾ ਜਿਹਾ ਇਸ਼ੂ ਹੋ ਜਾਵੇ ਵੀ ਤਾਂ ਵੀ ਡਰ ਜਾਂਦੇ ਹਾਂ। ਇੰਨਾ ਡਰ ਕੇ ਮੈਨੂੰ ਐਂ ਦੱਸੋ ਤੁਹਾਡਾ ਬਣੂਗੀ ਵੀ? ਜਦੋਂ ਤੁਸੀਂ ਇੰਨਾ ਡਰਦੇ ਹੋ, ਤੁਹਾਨੂੰ ਮੈਂ ਕਿੰਨਾ ਕੁ ਚਿਰ ਸ਼ੇਰ ਬਣਾਉਂਗੀ? ਆਪਣੇ ਆਪ ਤੁਸੀਂ ਹਿੰਮਤ ਮੰਨ ਲਓ, ਤੁਸੀਂ ਠੀਕ ਹੈ ਮੇਰੀਆਂ ਗੱਲਾਂ ਸੁਣਦੇ ਹੋ, ਤੁਹਾਨੂੰ ਸਕੂਨ ਮਿਲਦਾ, ਤੁਹਾਨੂੰ ਮੋਟੀਵੇਸ਼ਨ ਵੀ ਮਿਲਦਾ, ਠੀਕ ਹੈ, ਪਰ ਮੈਂ ਕਿੰਨਾ ਕੁ ਚਿਰ ਤੁਹਾਨੂੰ ਗੱਲਾਂ ਸੁਣਾਉਂਗੀ, ਠੀਕ ਹੈ ਨਾ? ਇਹ ਗੱਲ ਧਿਆਨ 'ਚ ਰੱਖੋ ਆਪਦੇ ਵੀ ਤੁਸੀਂ ਸਟਰੋਂਗ ਤਾਂ ਖੁਦ ਬਣਨਾ ਨਾ। ਐਸੀ ਦੁਨੀਆ 'ਤੇ ਕੋਈ ਦਵਾਈ ਤਾਂ ਹੈ ਨਹੀਂ ਵੀ ਤੁਸੀਂ ਪੀ ਲਓਗੇ ਅਤੇ ਸਟਰੋਂਗ ਬਣ ਜਾਓਗੇ। ਸਟਰੋਂਗ ਬਣਨ ਲਈ ਤੁਹਾਨੂੰ ਖੁਦ ਫੈਸਲਾ ਕਰਨਾ ਪੈਣਾ ਵੀ ਤੁਸੀਂ ਲੋਕਾਂ ਤੋਂ ਆਪਦੀ ਬੇਇੱਜ਼ਤੀ ਕਰਾਉਂਦੇ ਰਹਿਣਾ ਹੈ ਕਿ ਸਟਰੋਂਗ ਬਣਨਾ। ਇਹ ਤੁਸੀਂ ਸੋਚਣਾ, ਮੈਂ ਨਹੀਂ ਸੋਚਣਾ, ਮੇਰਾ ਕੰਮ ਨਹੀਂ, ਠੀਕ ਹੈ। ਮੈਂ ਤੁਹਾਨੂੰ ਸਿਰਫ ਇਹੀ ਦੱਸ ਸਕਦੀ ਹਾਂ ਵੀ ਸਟਰੋਂਗ ਬਣੋਗੇ ਤਾਂ ਦੇਖ ਜ਼ਿੰਦਗੀ ਨਾਲ ਲੜ ਸਕਦੇ ਹੋ, ਨਹੀਂ ਕੋਈ ਹੱਲ ਨਹੀਂ, ਕਿਉਂਕਿ ਰੋਜ਼ ਤੁਹਾਨੂੰ ਹੌਸਲਾ ਦੇਣ ਵਾਸਤੇ ਕੋਈ ਨਹੀਂ ਆਊਗਾ। ਜੇ ਤੁਹਾਡੇ ਦਿਲ 'ਚ ਹੋਊਗਾ ਨਾ ਵੀ ਰੋਜ਼ ਤੁਹਾਨੂੰ ਕੋਈ ਹੌਸਲਾ ਦੇਊ, ਕੋਈ ਨਹੀਂ ਦਿੰਦਾ, ਸਿੱਧੀ ਜਿਹੀ ਗੱਲ ਹੈ, ਠੀਕ ਹੈ। ਸਟਰੋਂਗ ਤੁਸੀਂ ਬਣਨਾ, ਦੁਨੀਆ ਨਾਲ ਤੁਸੀਂ ਲੜਨਾ, ਮਾੜੇ ਚੰਗੇ ਦੀ ਪਹਿਚਾਣ ਤੁਸੀਂ ਕਰਨੀ ਹੈ, ਤੁਹਾਨੂੰ ਵਾਰ-ਵਾਰ ਨਹੀਂ ਕੋਈ ਸਿਖਾ ਸਕਦਾ ਇਹਨਾਂ ਗੱਲਾਂ 'ਚ, ਠੀਕ ਹੈ। ਇਹ ਉਮਰ ਹੁੰਦੀ ਆ ਹਰ ਇੱਕ ਚੀਜ਼ ਸਿੱਖਣ ਦੀ।
ਅਤੇ ਜਿਹੜੀ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਬਿਨਾਂ ਮਤਲਬ ਤੋਂ ਹੈਲਪ ਕਰੋ, ਉਹ ਉਹ ਪਤਾ ਅੱਜ ਕੱਲ੍ਹ ਕੀ ਦੁਨੀਆ 'ਤੇ, ਪਤਾ ਨਹੀਂ ਮੇਰੇ ਸਮਝ ਤੋਂ ਬਾਹਰ ਆ ਵੀ ਦੁਨੀਆ ਨੂੰ ਹੋਇਆ ਕੀ ਪਿਆ ਹੈਗਾ। ਵੀ ਤੁਸੀਂ ਕਿਸੇ ਗਰੀਬ ਦੀ ਮਦਦ, ਮੈਂ ਇਹ ਮੈਂ ਅੱਖੀਂ ਦੇਖਦੀ ਹਾਂ, ਜੇ ਤੁਸੀਂ ਕਿਸੇ ਗਰੀਬ ਦੀ ਮਦਦ ਕਰਤੀ, ਕਿਸੇ ਨੇ ਤੁਹਾਡੇ ਤੋਂ ਆ ਕੇ ਉਹਨੇ ਕਹਿ ਤਾ ਵੀ ਮੇਰੇ ਘਰੇ ਆਟਾ ਨਹੀਂ, ਉਹਨੂੰ ਤੁਸੀਂ ਦੋ ਸੇਰ ਆਟਾ ਦੇ ਕੇ, ਨਹੀਂ ਦਿੰਦੇ, ਆਟਾ ਤਾਂ ਬਾਅਦ 'ਚ ਦਿੰਦੇ ਹੋ, ਤਾਂ ਤੁਸੀਂ ਪਤਾ ਕੀ ਕਹਿੰਦੇ ਹੋ ਵੀ ਕੋਈ ਗੱਲ ਨਹੀਂ, ਆਟਾ ਮੈਂ ਤੈਨੂੰ ਦੇ ਦੂੰ ਬਾਈ ਬਣ ਕੇ, ਆਹ ਮੇਰਾ ਪਹਿਲਾਂ ਕੰਮ ਕਰ, ਮੇਰੀ ਆਹ ਸਫਾਈ ਪਈ ਹੈ, ਮੇਰਾ ਆਹ ਪਿਆ, ਮੇਰਾ ਆਹ ਕਰ ਦੇ, ਮੇਰਾ ਵਾਹ ਕਰ ਦੇ। ਮੈਨੂੰ ਐਂ ਦੱਸੋ ਫਿਰ ਉਹ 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 ਤੁਸੀਂ ਹੈਲਪ ਕਾਹਦੀ ਕੀਤੀ ਅਗਲੇ ਦੀ? ਤੁਸੀਂ ਉਹ ਉਹ ਤੋਂ ਮਤਲਬ ਹੀ ਲੈ ਲਿਆ। ਉਹ ਤਾਂ ਤੁਸੀਂ ਅਗਲੇ ਨੂੰ ਮੁੱਲ ਚੀਜ਼ ਦੇ ਤੀ, ਉਹ 'ਚ ਫਿਰ ਹੈਲਪ ਕੀ ਹੋਈ? ਤੁਸੀਂ ਵੀ ਕਹਿ ਦੇ ਮੰਨਦੇ ਹੋ ਵੀ ਅਸੀਂ ਹੈਲਪ ਕੀਤੀ, ਨਹੀਂ ਹੈਲਪ ਹੁੰਦੀ ਉਹ। ਹੈਲਪ ਉਹ ਹੁੰਦੀ ਹੈ ਤੁਹਾਤੋਂ ਕਿਸੇ ਨੇ ਕੋਈ ਮੰਗਿਆ, ਤੁਹਾਨੂੰ ਪਤਾ ਵੀ ਇਹ ਬੰਦੇ ਨੂੰ ਲੋੜ ਹੈ, ਗਰੀਬ ਹੈ, ਉਹ ਉਹ ਹੈਲਪ ਹੁੰਦੀ ਹੈ। ਇਹ ਮੇਰੀ ਸਮਝ ਤੋਂ ਬਾਹਰ ਹੈ। ਨਾਲੇ ਕੰਮ ਕਰਾ ਲੈਣਗੇ, ਅਗਲੇ ਦਾ ਚੰਮ ਪੱਟ ਲੈਂਦੇ ਆ, ਨਾਲੇ ਕਹਿ ਦਿੰਦੇ ਅਸੀਂ ਹੈਲਪ ਕੀਤੀ। ਕਾਹਦੀ ਹੈਲਪ ਕੀਤੀ ਹੈ ਬਈ ਤੁਸੀਂ? ਫਰੀ 'ਚ ਤਾਂ ਕੁਛ ਨਹੀਂ ਦਿੱਤਾ ਨਾ। ਐਨੇ ਸਵਾਰਥੀ ਨਾ ਬਣੋ ਵੀ ਤੁਸੀਂ ਕਿਸੇ ਦੀ ਹੈਲਪ ਕਰੋ ਨਾ, ਜੇ ਕਰੋ ਤਾਂ ਉਹਦੇ ਉਹਦੇ ਪਿੱਛੇ ਕੋਈ ਮਤਲਬ ਹੋਵੇ ਤੁਹਾਡਾ। ਹੈਲਪ ਕਰਨੀ ਸਿੱਖੋ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਤੋਂ ਕਿਸੇ ਦੀ ਹੈਲਪ ਕਰਕੇ ਦੇਖੋ, ਉਹ 'ਚ ਬਾਹਲਾ ਸਕੂਨ ਮਿਲਦਾ, ਠੀਕ ਹੈ। ਮਤਲਬ ਲਈ ਤਾਂ ਫਿਰ ਉਹ ਤਾਂ ਤੁਸੀਂ ਹੈਲਪ ਦਾ ਨਾਂ ਨਾ ਦਿਆ ਕਰੋ, ਜਿੱਥੇ ਤੁਸੀਂ ਮਤਲਬ ਲਈ ਕਿਸੇ ਦੀ ਹੈਲਪ ਕੀਤੀ ਹੈ, ਠੀਕ ਹੈ। ਬਾਕੀ ਮੈਨੂੰ ਬਹੁਤ ਦੁੱਖ ਆਉਂਦਾ ਜਦੋਂ ਮੇਰੇ ਤੁਹਾਡੇ ਕੋਲੇ ਫੋਨ ਆਉਂਦੇ ਆ, ਤੁਸੀਂ ਫੋਨ ਕਰਦੇ ਹੋ, ਤੁਹਾਨੂੰ ਆਹ ਪ੍ਰੋਬਲਮ ਆ, ਤੁਹਾਨੂੰ ਆਹ, ਠੀਕ ਹੈ, ਮੈਨੂੰ ਵਧੀਆ ਲੱਗਦਾ ਵੀ ਕਈ ਵਾਰੀ ਆਪਾਂ ਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਆਪਾਂ ਨੂੰ ਦੂਜੇ ਤੋਂ ਪਤਾ ਚੱਲਦਾ ਹੈ ਨਾ। ਪਰ ਮੈਂ ਰਿਕੁਐਸਟ ਇਹੀ ਕਰੂੰਗੀ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਮਜ਼ਬੂਤ ਬਣਾਓ। ਜਿੰਨਾ ਚਿਰ ਤੁਸੀਂ ਖੁਦ ਨੂੰ ਮਜ਼ਬੂਤ ਨਹੀਂ ਕਰਦੇ, ਤੁਸੀਂ ਕਿਸ ਕੋਈ ਵੀ ਜੰਗ ਲੜ ਨਹੀਂ ਸਕਦੇ, ਨਾ ਤੁਸੀਂ ਕਿਸੇ ਬਿਮਾਰੀ ਨਾਲ ਲੜ ਸਕਦੇ ਹੋ, ਨਾ ਕਿਸੇ ਇਨਸਾਨ ਨਾਲ, ਨਾ ਦੁਨੀਆਂਦਾਰੀ 'ਚ ਲੜ ਸਕਦੇ ਹੋ। ਸਭ ਤੋਂ ਪਹਿਲਾ ਕੰਮ ਹੈ ਤੁਹਾਡਾ ਅੰਦਰੋਂ ਸਟਰੋਂਗ ਹੋਣਾ। ਅੰਦਰੋਂ ਸਟਰੋਂਗ ਨਹੀਂ ਨਾ ਹੁੰਦੇ, ਫਿਰ ਵੀਰੇ ਦੁਨੀਆ ਤਾਂ ਹੀ ਫਾਇਦਾ ਚੱਕੂਗੀ। ਫਿਰ ਲਾ ਲਓ ਹਿਸਾਬ, ਉਹਨਾਂ ਨੇ ਤਾਂ ਫਾਇਦਾ ਚੱਕਣਾ ਹੀ ਚੱਕਣਾ, ਠੀਕ ਹੈ। ਜਦੋਂ ਤੁਸੀਂ ਮਜ਼ਬੂਤ ਹੋ, ਤੁਹਾਨੂੰ ਕੌਣ ਤੋੜੂਗਾ? ਹੁਣ ਕੋਈ ਪਹਾੜ ਹੈ, ਪੂਰਾ ਵੱਡਾ ਪੱਥਰ ਹੈ, ਆਪਾਂ ਪਹਾੜਾਂ 'ਚ ਜਾ ਕੇ ਕਿਸੇ ਨੂੰ ਕਹਿ ਦਿੰਦੇ ਵੀ ਆਹ ਚੱਕ ਸੈਣੀਆਂ ਹਥੌੜੀਆਂ, ਇਹਨੂੰ ਤੋੜ। ਪਹਿਲੀਆਂ 'ਚ ਉਹ ਡਰ ਜੂਗਾ ਵੀ ਪਹਾੜ ਆ, ਐਡਾ ਵੱਡਾ ਪੱਥਰ ਆ ਯਾਰ, ਇਹਨੂੰ ਤਾਂ ਜ਼ਿੰਦਗੀ ਲੱਗ ਜੂ ਮੈਨੂੰ ਇਹਨੂੰ ਤਾਂ ਭੰਨਣ ਵਾਸਤੇ। ਅਤੇ ਉੱਥੇ ਇੱਕ ਸੀਸਾ ਚਿਣਿਆ ਪਿਆ ਹੋਵੇ, ਅਗਲਾ ਇੱਕ ਹਥੌੜੀ 'ਚ ਭੰਨ ਦੂ। ਸੇਮ ਤੁਹਾਡਾ ਹਾਲ ਹੋਇਆ ਪਿਆ, ਤੁਸੀਂ ਸੀਸੇ ਵਰਗੇ ਬਣੇ ਪਏ ਹੋ, ਮਾੜਾ ਜਿਹੀ ਵੀ ਅਗਲੇ ਦੀ ਗੱਲ ਨਹੀਂ ਝੱਲਦੇ, ਨਾਲ ਦੀ ਨਾਲ ਟੁੱਟ ਜਾਂਦੇ ਹੋ। ਦੁਨੀਆ 'ਤੇ ਵੀਰੇ ਐਸੀ ਕੋਈ ਦਵਾਈ ਹੈ ਨਹੀਂ। ਹੁਣ ਮੈਂ ਵਿੱਚ ਵਿੱਚ ਭੈਣਾਂ ਕਹਿੰਦੀਆਂ ਵੀ ਅਸੀਂ ਸਟਰੈਸ ਦੀ ਦਵਾਈ ਖਾ ਰਹੀਆਂ। ਮੰਨ ਲਓ ਤੁਸੀਂ ਸਟਰੈਸ ਦੀ ਦਵਾਈ ਖਾ ਰਹੇ ਹੋ, ਫਿਰ ਕਿੰਨਾ ਕੁ ਫਰਕ ਪਿਆ ਤੁਹਾਨੂੰ? ਫਰਕ ਮੈਨੂੰ ਤਾਂ ਪਿਆ ਲੱਗਦਾ ਨਹੀਂ ਵੀ ਤੁਸੀਂ ਦਵਾਈ ਖਾ ਕੇ, ਮੈਨੂੰ ਤਾਂ ਤੁਹਾਡੇ 'ਚ ਕੋਈ ਚੇਂਜ ਨਹੀਂ ਲੱਗ ਰਿਹਾ। ਕਿਉਂ ਫਿਰ ਤੁਸੀਂ ਡਾਕਟਰਾਂ ਦੇ ਘਰ ਭਰਿਆ ਜਦੋਂ ਤੁਹਾਨੂੰ ਫਰਕ ਹੀ ਨਹੀਂ? ਫਰਕ ਤਾਂ ਤੁਸੀਂ ਖੁਦ ਪਾਉਣਾ। ਐਸੀ ਤਾਂ ਕੋਈ ਦਵਾਈ ਨਹੀਂ ਬਣੀ ਜਿਹੜੇ ਤੁਹਾਡੇ ਦਿਮਾਗ 'ਚੋਂ ਟੈਨਸ਼ਨਾਂ ਚੱਕ ਜੂ। ਕੀ ਕਰ ਦਿੰਦੀ ਦਵਾਈ? ਸਿਰਫ ਇੱਕ ਤੁਹਾਨੂੰ ਸੰਤੁਸ਼ਟੀ ਮਿਲ ਜਾਂਦੀ ਹੈ ਵੀ ਹਾਂ ਜੀ ਅਸੀਂ ਦੋ ਗੋਲੀਆਂ ਖਾ ਲਈਆਂ। ਕਿਸੇ ਨੂੰ ਨੀਂਦ ਨਹੀਂ ਆਉਂਦੀ, ਬਸ ਤੁਸੀਂ ਨਾ ਗੋਲੀ ਚਾਹੇ ਜਿਹਦੀ ਮਰਜ਼ੀ ਦੇ ਦਿਓ, ਜਿਸ ਚੀਜ਼ ਦੀ ਮਰਜ਼ੀ, ਐਂ ਕਹਿ ਦਿਓ ਵੀ ਨੀਂਦ ਵਾਲੀ ਹੈ, ਉਹ ਬੰਦਾ ਵੈਸੇ ਹੀ ਸੌਂ ਜੂ ਵੀ ਮੈਂ ਨੀਂਦ ਵਾਲੀ ਗੋਲੀ ਲਈ ਹੈ।
ਕਿਉਂ? ਕਿਉਂਕਿ ਉਹਨੂੰ ਵਿਸ਼ਵਾਸ ਵੱਜ ਜੂ ਇੱਕ ਵੀ ਮੈਂ ਨੀਂਦ ਵਾਲੀ ਗੋਲੀ ਲੈ ਲਈ, ਮੈਂ ਸੌਂ ਜਾ। ਅਤੇ ਗੋਲੀ ਚਾਹੇ ਉਹ ਸਿਰ ਦੁਖਦੇ ਦੀ ਕਾਹੇ ਦੀ ਵੀ ਹੋਵੇ, ਉਹ ਬੰਦਾ ਵਿਸ਼ਵਾਸ ਨਾਲ ਹੀ ਸੌਂ ਜਾਂਦਾ। ਇਹ ਦੁਨੀਆ ਦਾ ਹਾਲ ਹੈ। ਸਟਰੈਸ ਜਦੋਂ ਤੁਸੀਂ ਆਪਣੇ ਆਪ ਹੀ ਨਿਕਲਦੇ ਹੁੰਦੇ ਹੋ, ਦਵਾਈਆਂ ਨੂੰ ਸਹਾਰਾ ਮਿਲ ਜਾਂਦਾ। ਖਾ ਕੇ ਥੋੜ੍ਹੀ ਜਿਹੀ ਦਵਾਈ ਤੁਸੀਂ ਕਹਿੰਦੇ ਅੱਗੇ ਨਾਲੋਂ ਫਰਕ ਆ। ਫਰਕ ਕਿਉਂ ਆ? ਦਵਾਈ 'ਤੇ ਨਿਰਭਰ ਹੁੰਦੇ ਹੋ ਤੁਸੀਂ। ਤੁਹਾਡਾ ਵਿਸ਼ਵਾਸ ਦਵਾਈ 'ਤੇ ਹੁੰਦਾ, ਖੁਦ 'ਤੇ ਤਾਂ ਹੁੰਦਾ ਹੀ ਨਹੀਂ। ਗੋਲੀ ਖਾ ਲਈ, ਹਾਂਜੀ ਬਸ ਠੀਕ ਆ। ਕਈ ਬੀਬੀਆਂ ਤਾਂ ਹੁਣ ਮੈਂ ਦੇਖੀਆਂ ਬਿਨਾਂ ਮਤਲਬ ਤੋਂ ਹੀ ਗੋਡਿਆਂ ਦੀਆਂ ਗੋਲੀਆਂ ਖਾ ਜਾਂਦੀਆਂ, ਮਾੜਾ ਜਿਹਾ ਦਰਦ ਹੋਇਆ ਗੋਲੀਆਂ। ਇਹ ਜਿਹੜੇ ਤੁਹਾਡੇ ਗੋਡੇ ਜਾਮ ਹੋ ਰਹੇ ਆ ਨਾ, ਤੁਹਾਡਾ ਸਰੀਰ ਜਾਮ ਹੋ ਰਿਹਾ ਵੀਰੇ, ਗੋਲੀਆਂ ਹੀ ਕਰ ਰਹੀਆਂ। ਮੈਨੂੰ ਲੱਗਦਾ ਕਿਹੜਾ ਬੰਦਾ ਜਿਹੜਾ ਉਹਦੀਆਂ ਫਿਰ ਬੜਾ ਸੌਖਾ ਨਾਮ ਦੇ ਦਿੰਦੇ ਆ, ਸਰਦਾ ਨਹੀਂ, ਕੀ ਕਰੀਏ ਜੀ, ਗੋਲੀਆਂ ਖਾਧੇ ਬਿਨਾਂ ਉੱਠਿਆ ਨਹੀਂ ਜਾਂਦਾ। ਕਿਉਂ ਨਹੀਂ ਉੱਠਿਆ ਜਾਂਦਾ ਗੋਲੀਆਂ ਖਾਧੇ ਬਿਨਾਂ? ਆਦਤ ਪਾ ਲਈ ਤੁਸੀਂ ਆਪਣੇ ਸਰੀਰ ਨੂੰ। ਥੋੜ੍ਹੀ ਬਹੁਤੀ ਤਕਲੀਫ ਤਾਂ ਝੱਲੋ, ਜਮੀ ਨਹੀਂ ਝੱਲਦੇ। ਮਾੜਾ ਜਿਹਾ ਦਰਦ ਹੋਇਆ, ਟੱਚ ਗੋਲੀ ਲੈ ਲਈ ਵੀ ਕਿਤੇ ਮੈਂ ਮਰ ਨਾ ਜਾਵਾਂ। ਐਂ ਥੋੜ੍ਹੀ ਮਰਦੇ ਹੋ। ਜਿੰਨੀ ਤੁਹਾਡੀ ਰੱਬ ਨੇ ਜ਼ਿੰਦਗੀ ਲਿਖੀ ਹੈ ਤਾਂ ਤੁਸੀਂ ਭੋਗ ਕੇ ਜਾਓਗੇ, ਇਹ ਚੀਜ਼ ਤੋਂ ਨਾ ਡਰੋ। ਦੇਖੋ, ਮੌਤ ਤੋਂ ਤਾਂ ਕਦੇ ਡਰਿਆ ਨਾ ਕਰੋ, ਮੌਤ ਤਾਂ ਕਿਸੇ ਦੀ ਮਿੱਤ ਨਹੀਂ। ਉਹ ਤਾਂ ਜਿਸ ਦਿਨ ਤੁਹਾਨੂੰ ਆਉਣੀ ਆ, ਆ ਕੇ ਰਹਿਣੀ ਆ, ਮੌਤ ਆਪਣੀ ਤੈਅ ਆ। ਫਿਰ ਡਰਨਾ ਕਾਹਦੇ ਵਾਸਤੇ? ਕਿਸ ਚੀਜ਼ ਲਈ ਡਰਦੇ ਹੋ ਤੁਸੀਂ? ਜਿਹੜੀ ਚੀਜ਼ ਸੱਚ ਆ ਉਹ ਤੋਂ ਡਰੀ ਜਾਂਦੇ ਹੋ, ਲੈ ਦੱਸੋ ਫਿਰ। ਪਲੀਜ਼ ਇਹ ਮੇਰੀ ਗੱਲ ਲੜ ਬੰਨ੍ਹ ਲਓ, ਸਟਰੋਂਗ ਬਣੋ, ਡਰਨਾ ਛੱਡੋ। ਡਰੋ ਉੱਥੋਂ ਜਿੱਥੇ ਤੁਸੀਂ ਮਾੜਾ ਕੰਮ ਕਰ ਰਹੇ ਹੋ, ਡਰੋ ਉੱਥੋਂ ਜਿੱਥੋਂ ਕਿਸੇ ਤੋਂ ਤੁਸੀਂ ਖੋਹ ਕੇ ਹੱਕ ਖਾਂਦੇ ਹੋ, ਕਿਸੇ ਨੂੰ ਤਕਲੀਫ ਦਿੰਦੇ ਹੋ, ਕਿਸੇ ਦੇ ਵਿੱਚ ਦੀ ਗੱਲਾਂ ਕੱਢਦੇ ਹੋ, ਉੱਥੋਂ ਡਰਿਆ ਕਰੋ ਨਾ। ਉੱਥੇ ਤਾਂ ਡਰਦੇ ਹੀ ਨਹੀਂ, ਉੱਥੇ ਤਾਂ ਬੜੀ ਹਿੰਮਤ ਨਾਲ ਗੱਲਾਂ ਹੁੰਦੀਆਂ, ਊਂ ਡਰ ਜਾਂਦੇ ਹੋ ਜਿੱਥੇ ਹੱਕ ਦੀ ਗੱਲ ਆ ਜਾਂਦੀ ਹੈ। ਇਹ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ ਵੀ ਮਾੜੇ ਬੰਦੇ ਨੂੰ ਹਰ ਇੱਕ ਢਾਉਂਦਾ ਅਤੇ ਚੰਗੇ ਤੋਂ ਹਰ ਇੱਕ ਚੱਲਦਾ। ਕੋਈ ਬੰਦਾ ਕਲੇਸ਼ੀ ਹੋਵੇ, ਚਾਹੇ ਉਹਦੇ ਕੋਲੇ ਪ੍ਰੋਪਰਟੀ ਜਮ੍ਹਾਂ ਨਾ ਹੋਵੇ, ਜਮਾਂ ਗਰੀਬ ਹੋਵੇ, ਉਹ ਕਲੇਸ਼ੀ ਹੋਵੇ, ਉਹ ਤੋਂ ਹਰ ਇੱਕ ਚੱਲਦਾ। ਅਤੇ ਚਾਹੇ ਇੱਕ ਬੰਦੇ ਕੋਲੇ ਬਹੁਤ ਪ੍ਰੋਪਰਟੀ ਆ, ਉਹ ਸ਼ਰੀਫ ਹੈ, ਉਹਨੂੰ ਮਾੜਾ ਮਾੜੇ ਤੋਂ ਮਾੜਾ ਬੰਦਾ ਵੀ ਆ ਕੇ ਚੁੰਬੜਦਾ। ਕਾਰਨ ਕੀ ਹੈ? ਤੁਸੀਂ ਸਿਰ ਚੜਾਉਂਦੇ ਹੋ ਅਗਲੇ ਨੂੰ। ਕਹਿੰਦੇ ਇੱਜ਼ਤ ਓਨੀ ਕਰੋ ਜਿੰਨੀ ਮੂਹਰਲਾ ਝੱਲਦਾ ਹੋਵੇ। ਮੰਨ ਲਓ ਤੁਸੀਂ ਮੈਨੂੰ ਫੋਨ ਲਾਉਂਦੇ ਹੋ, ਤੁਸੀਂ ਕਹਿੰਦੇ ਹੋ ਸਾਨੂੰ ਇਹਨਾਂ ਚੀਜ਼ਾਂ ਤੋਂ ਡਰ ਲੱਗਦਾ, ਅਸੀਂ ਇੱਥੋਂ ਡਰਦੇ ਹਾਂ, ਆਹ ਚੀਜ਼ ਤੋਂ ਡਰ ਲੱਗਦਾ। ਕਿੰਨਾ ਕੁ ਚਿਰ ਡਰ ਡਰੋਗੇ? ਜਿੰਨਾ ਚਿਰ ਆਪਣੇ ਆਪ ਨੂੰ ਨਹੀਂ ਸਮਝਾਓਗੇ, ਖੁਦ ਨੂੰ ਸਟਰੋਂਗ ਨਹੀਂ ਕਰੋਗੇ, ਤੇ ਤੁਹਾਨੂੰ ਡਰ ਚੋਂ ਕੱਢੂ ਕਿਹੜਾ, ਮੈਨੂੰ ਐਂ ਦੱਸੋ। ਜਾਂ ਤਾਂ ਫਿਰ ਮੈਂ ਹੋਰ ਤਾਂ ਮੇਰਾ ਕੋਈ ਸਹਾਰਾ ਨਹੀਂ, ਰੋਜ਼ ਮੈਂ ਦੁਪਹਿਰੇ ਇੱਕ ਟਾਈਮ ਰੱਖ ਲੈਂਦੀ ਹਾਂ ਅਤੇ ਲਾਈਵ ਹੋ ਜਾਇਆ ਕਰੂੰਗੀ, ਸਾਰਿਆਂ ਨੂੰ ਕਿਹਾ ਕਰੂੰਗੀ ਵੀ ਡਰਨਾ ਨਹੀਂ, ਵਾਰ-ਵਾਰ ਕਲਾਸ ਲਾਊਂਗੀ ਵੀ ਕੀ ਆ ਭਾਈ ਤੁਹਾਡੇ 'ਤੇ ਅਸਰ ਹੋ ਜੇ, ਡਰਨੋਂ ਹਟ ਜਾਓ ਤੁਸੀਂ। ਛੋਟੀਆਂ ਛੋਟੀਆਂ ਗੱਲਾਂ ਤੋਂ ਡਰੀ ਜਾਂਦੇ ਹੋ, ਆਪਣੇ ਹੱਕ ਲਈ ਤੁਸੀਂ ਬੋਲ ਨਹੀਂ ਸਕਦੇ। ਯਾਰ ਮੈਂ ਕਹਿਣੀ ਹਾਂ ਇਨਸਾਨ, ਤੁਸੀਂ ਇਨਸਾਨ ਹੋ, ਇੰਨਾ ਕੁ ਤਾਂ ਪਛਾਣ ਲਓ ਤੁਸੀਂ ਇਨਸਾਨ ਹੋ, ਗੁਲਾਮ ਨਹੀਂ। ਕਿਉਂ ਗੁਲਾਮ ਬਣੇ ਹੋ? ਆਪਦੀ ਸੋਚ ਮੁਤਾਬਕ ਹੀ ਗੁਲਾਮ ਬਣੇ ਬੈਠੇ ਹੋ। ਕਿਉਂ ਗੁਲਾਮੀ ਕਰਦੇ ਹੋ ਜਦੋਂ ਤੁਹਾਡੇ 'ਚ ਕੋਈ ਕਮੀ ਨਹੀਂ? ਕਿਉਂ ਗੁਲਾਮੀ ਕਰਦੇ ਹੋ ਤੁਸੀਂ? ਕਿਉਂ ਗੁਲਾਮ ਬਣਦੇ ਹੋ? ਇੱਜ਼ਤ ਦਿਓ, ਇੱਜ਼ਤ ਲਓ ਅਗਲੇ ਤੋਂ। ਇਹ ਕੀ ਮਤਲਬ ਵੀ ਤੁਹਾਨੂੰ ਤੁਹਾਨੂੰ ਕੋਈ ਗੁਲਾਮ ਬਣਾਈ ਜਾਂਦਾ, ਤੁਸੀਂ ਬਣੀ ਜਾਂਦੇ ਹੋ, ਅਤੇ ਫਿਰ ਮੈਂ ਤੁਹਾਨੂੰ ਗੁਲਾਮੀ 'ਚੋਂ ਕਿਵੇਂ ਕੱਢ ਸਕਦੀ ਹਾਂ ਜਦੋਂ ਤੁਸੀਂ ਖੁਦ ਬਣੀ ਜਾਂਦੇ ਹੋ?
ਮੇਰਾ ਮੋਟੀਵੇਸ਼ਨ ਤੁਹਾਨੂੰ ਕੀ ਹੈ? ਮੇਰਾ ਸਿਰਫ ਇਹੀ ਹੈ ਵੀ ਵੀਰੇ, ਗੁਲਾਮੀ ਨਹੀਂ ਕਰਨੀ, ਆਪਣੇ ਰਿਸ਼ਤਿਆਂ ਦੇ ਵਿੱਚ ਪਿਆਰ ਰੱਖਣਾ। ਗੁਲਾਮੀ ਵਾਲੇ ਰਿਸ਼ਤਿਆਂ 'ਚ ਅਤੇ ਪਿਆਰ ਵਾਲੇ ਰਿਸ਼ਤਿਆਂ 'ਚ ਬਹੁਤ ਫਰਕ ਹੁੰਦਾ। ਗੁਲਾਮੀ ਗੁਲਾਮੀ ਹੁੰਦੀ ਹੈ, ਪਿਆਰ ਪਿਆਰ ਹੁੰਦਾ। ਗੁਲਾਮੀ ਦੇ ਤਾਂ ਨਾਂ ਤੋਂ ਡਰ ਲੱਗਦਾ। ਤੁਹਾਨੂੰ ਕੋਈ ਟੌਰਚ ਕਰਦਾ, ਚਾਹੇ ਤੁਹਾਡੇ ਘਰ ਵਿੱਚ ਹੈ, ਚਾਹੇ ਕੋਈ ਤੁਹਾਡੇ ਬਾਹਰੋਂ ਹੈ। ਇਸ ਟੌਪਿਕ 'ਤੇ ਮੈਂ ਨਹੀਂ ਕੁਛ ਕਹਿਣਾ ਚਾਹੁੰਦੀ ਵੀ ਕੋਈ ਬਾਹਰੋਂ ਆ, ਕੋਈ ਘਰੋਂ ਆ, ਕੋਈ ਵੀ ਬੰਦਾ ਤੁਹਾਨੂੰ ਟੋਪ ਟਾਰਚ ਕਰਦਾ। ਕਿਉਂ ਟਾਰਚ ਸਹੁੰਦੇ ਹੋ ਤੁਸੀਂ? ਕਿੰਨਾ ਕੁ ਚਿਰ ਸੌਂਗੇ? ਫਿਰ ਤੁਹਾਤੋਂ ਸਹਿਆ ਨਹੀਂ ਜਾਂਦਾ, ਫਿਰ ਤੁਸੀਂ ਟੈਨਸ਼ਨ ਦੀਆਂ ਦਵਾਈਆਂ ਖਾਂਦੇ ਹੋ। ਫਿਰ ਦਵਾਈਆਂ ਖਾ ਕੇ ਕੀ ਕਰ ਲਓਗੇ? ਫਿਰ ਦਵਾਈਆਂ ਕੋਈ ਇਹੋ ਜਿਹੀਆਂ ਹੈਗੀਆਂ ਵੀ ਤੁਹਾਨੂੰ ਸ਼ੇਰ ਬਣਾ ਦੇਣਗੀਆਂ? ਮੈਂ ਤਾਂ ਸੁਣੀ ਨਹੀਂ ਕੋਈ ਦਵਾਈ ਵੀ ਜਿਹੜੀ ਖਾ ਕੇ ਬੰਦਾ ਸ਼ੇਰ ਬਣ ਜਾਂਦਾ। ਹਾਂ, ਇੱਕ ਸ਼ਰਾਬ ਦਾ ਪੈਗ ਜ਼ਰੂਰ ਹੈ ਵੀ ਜਿਹਨੂੰ ਪੀ ਕੇ ਬੰਦਾ ਸ਼ੇਰ ਬਣ ਜਾਂਦਾ, ਉਹ ਵੀ ਕੁਛ ਸਮੇਂ ਲਈ, ਜਦੋਂ ਉਤਰ ਜਾਂਦੀ ਹੈ ਫਿਰ ਚੂਹੇ ਦਾ ਚੂਹਾ। ਸੋ ਪਲੀਜ਼ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਵੀ ਐਸੀ ਦੁਨੀਆ 'ਤੇ ਕੋਈ ਨਾ ਦਵਾਈ ਹੈ ਨਾ ਗੋਲੀ ਹੈ ਵੀ ਜਿਹੜੀ ਤੁਹਾਨੂੰ ਸ਼ੇਰ ਬਣਾਵੇ। ਸ਼ੇਰ ਤਾਂ ਤੁਸੀਂ ਖੁਦ ਬਣਨਾ ਹੁੰਦਾ, ਠੀਕ ਹੈ ਨਾ? ਦੇਖ, ਔਰਤ ਨੂੰ ਆਪਾਂ ਕਹਿੰਦੇ ਨੇ ਕਮਜ਼ੋਰ ਹੈ, ਔਰਤ ਐਂ ਹੈ। ਤੁਸੀਂ ਪਰਤਿਆ ਕੇ ਦੇਖ ਲਿਓ, ਔਰਤ ਦੇ ਜਦੋਂ ਬੱਚੇ 'ਤੇ ਗੱਲ ਆ ਜਾਂਦੀ ਹੈ, ਹੈ ਨਾ, ਕੋਈ ਉਹਦੇ ਸਾਹਮਣੇ ਉਹਦੇ ਬੱਚੇ ਨੂੰ ਮਾਰਦਾ ਜਾਂ ਉਹਦੇ ਬੱਚੇ ਨਾਲ ਕੋਈ ਜ਼ੁਲਮ ਹੁੰਦਾ, ਉਸ ਟਾਈਮ ਜਿਹੜੀ ਔਰਤ ਹੈ ਇੱਕ ਸ਼ੇਰਨੀ ਦਾ ਰੂਪ ਧਾਰ ਲੈਂਦੀ ਹੈ। ਕਿਉਂ ਧਾਰ ਲੈਂਦੀ ਹੈ? ਕਿਉਂਕਿ ਉਹ ਆਪਣੇ ਬੱਚੇ ਨੂੰ ਇੰਨਾ ਪਿਆਰ ਕਰਦੀ ਹੁੰਦੀ ਹੈ, ਉਸ ਟਾਈਮ ਉਹ ਮੌਤ ਨੂੰ ਵੀ ਭੁੱਲ ਜਾਂਦੀ ਹੈ। ਕੋਈ ਮਤਲਬ ਨਹੀਂ ਉਹਨੂੰ, ਉਦੋਂ ਉਹਨੂੰ ਮੌਤ ਤੋਂ ਡਰ ਨਹੀਂ ਲੱਗਦਾ, ਉਦੋਂ ਸ਼ੇਰਨੀ ਬਣ ਜਾਂਦੀ ਹੈ। ਇੰਨਾ ਉਹਦੇ 'ਚ ਮਤਲਬ ਸਾਹਸ ਆ ਜਾਂਦਾ ਵੀ ਉਦੋਂ ਕਿਸ ਕਿਸੇ ਚੀਜ਼ ਨਾਲ ਵੀ ਲੜ ਸਕਦੀ ਹੈ। ਫਿਰ ਆਪਣੇ ਲਈ ਕਿਉਂ ਨਹੀਂ ਲੜਦੇ? ਕਿਉਂ ਗੁਲਾਮੀ ਕਰਦੇ ਹੋ? ਫਿਰ ਸਾਨ ਦਿਖਾਉਣੇ, ਅਸੀਂ ਤੁਹਾਡੀ ਹੈਲਪ ਕੀਤੀ। ਹੈਲਪ ਕਾਹਦੀ ਹੈ ਵੀਰੇ? ਉਦੋਂ ਦੁੱਗਣਾ ਤਾਂ ਤੁਸੀਂ ਚੰਮ ਪੱਟ ਲੈਂਦੇ ਹੋ। ਹੈਲਪ ਤਾਂ ਹੁੰਦੀ ਉਹ ਹੈਲਪ ਦਾ ਤਾਂ ਮਤਲਬ ਹੀ ਇਹ ਹੁੰਦਾ ਵੀ ਹੈਲਪ ਕਰਨੀ ਤਾਂ ਬਿਨਾਂ ਮਤਲਬ ਤੋਂ ਕਰੋ। ਬਿਨਾਂ ਮਤਲਬ ਤੋਂ ਤਾਂ ਕਿਸੇ ਦੀ ਕੋਈ ਹੈਲਪ ਕਰ ਹੀ ਨਹੀਂ ਰਿਹਾ। ਮੈਨੂੰ ਲੱਗਦਾ ਜਿੱਥੇ ਸੌ ਬੰਦਾ ਹੈਲਪ ਕਰਦਾ, ਉਹਦੇ ਵਿੱਚੋਂ ਵੀਹ ਬੰਦੇ ਹੋਣਗੇ ਜਿਹੜੇ ਬਿਨਾਂ ਮਤਲਬ ਕਰਦੇ। ਅੱਸੀ ਪਰਸੈਂਟ ਦਾ ਮਤਲਬ ਹੁੰਦਾ। ਵਿਦਆਊਟ ਮਤਲਬ ਤੁਹਾਡੀ ਕੋਈ ਹੈਲਪ ਨਹੀਂ ਕਰਦਾ। ਕੋਈ ਐਸਾ ਜੱਗ 'ਤੇ ਰਿਸ਼ਤਾ ਨਹੀਂ ਹੈਗਾ ਜਿਹੜਾ ਵਿਦਆਊਟ ਮਤਲਬ ਕਰੇ। ਕੋਈ ਹੋਊਗਾ, ਉਹ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਸੌ 'ਚੋਂ ਕੋਈ ਵੀਹ ਪਰਸੈਂਟ ਹੋਣਗੇ ਜਿਹੜੇ ਹੋਣਗੇ, ਪਰ ਅੱਸੀ ਪਰਸੈਂਟਾਂ ਦੀ ਤਾਂ ਸੋਚ ਇਹ ਹੁੰਦੀ ਹੈ ਵੀ ਬਿਨਾਂ ਮਤਲਬ ਤੁਹਾਡੀ ਕੋਈ ਹੈਲਪ ਨਹੀਂ ਕਰਦਾ, ਕਿਸੇ ਪੱਖੋਂ ਨਹੀਂ ਕਰਦਾ। ਗੱਲਾਂ ਮਿੱਠੀਆਂ ਮਿੱਠੀਆਂ ਲੋਕਾਂ ਤੋਂ ਜਿੰਨੀਆਂ ਮਰਜ਼ੀ ਕਰਵਾ ਲਓ, ਜਿੰਨੀਆਂ ਮਰਜ਼ੀ ਫੜਾਂ ਮਰਵਾ ਲਓ, ਅਸੀਂ ਤੁਹਾਡੇ ਨਾਲ ਆ ਜੀ, ਮਰ ਦਿਆਂ ਮਰ ਜਾਂਗੇ, ਮਾਰ ਦਿਆਂਗੇ, ਚੱਕ ਦਿਆਂਗੇ, ਇਹ ਕਹਿਣ ਵਾਲੇ ਤਾਂ ਵਾਧੂ ਹੁੰਦੇ ਆ। ਹੁਣ ਉਹ ਕਿਸਾਨ ਮੋਰਚੇ 'ਤੇ ਦੇਖੋ ਕਹੀ ਜਾਂਦੇ ਆ ਵਿਚਾਰੇ ਵੀ ਗਾਣਿਆਂ ਦੇ ਵਿੱਚ ਤਾਂ ਹਰ ਇੱਕ ਬੰਦਾ ਵੱਡਾ ਬਣ ਜਾਂਦਾ, ਮੈਂ ਮਾਰ ਦੂੰ, ਮੈਂ ਚੱਕ ਦੂੰਗੀ। ਔਖਾ ਤਾਂ ਰੀਅਲ ਲੜਾਈ ਲੜਨੀ ਹੈ। ਰੀਅਲ ਲੜਾਈ ਕਿਸਾਨ ਲੜ ਰਹੇ ਆ ਇਸ ਟਾਈਮ, ਤੁਹਾਨੂੰ ਪਤਾ ਹੀ ਇਹਨਾਂ ਦਾ। ਇਹ ਹੁੰਦੀ ਹੈ ਰੀਅਲ ਲੜਾਈ। ਕਿਸੇ ਨੂੰ ਝੂਠੇ ਹੌਸਲੇ, ਝੂਠੇ ਦਾਅਵੇ ਨਾ ਕਰਿਆ ਕਰੋ ਜਦੋਂ ਸੋਥੋਂ ਪੁੱਗਦੇ ਨਹੀਂ। ਅਤੇ ਸਭ ਤੋਂ ਪਹਿਲਾਂ ਵੀਰੇ ਮੈਂ ਉਹਨਾਂ ਭੈਣਾਂ ਨੂੰ ਇਹੀ ਬੇਨਤੀ ਕਰੂੰਗੀ ਵੀ ਆਪਣੇ ਆਪ ਨੂੰ ਸਟਰੋਂਗ ਬਣਾਓ। ਕੋਈ ਦੁਨੀਆ 'ਤੇ ਐਸੀ ਦਵਾਈ ਨਹੀਂ ਜਿਹੜੀ ਤੁਹਾਨੂੰ ਅੰਦਰੋਂ ਸਟਰੋਂਗ ਕਰ ਦੂਗੀ, ਮੈਂ ਨਹੀਂ ਮੰਨਦੀ।
ਆਪਣਾ ਹੱਕ ਲੈਣਾ ਸਿੱਖੋ, ਆਪਣੀ ਜਗ੍ਹਾ ਲੈਣੀ ਸਿੱਖੋ, ਆਪਣਾ ਰੁਤਬਾ ਬਣਾਉਣਾ ਸਿੱਖੋ। ਹਰ ਇੱਕ ਬੰਦੇ ਦਾ ਰੁਤਬਾ ਇੱਥੇ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਠੀਕ ਹੈ, ਚਾਹੇ ਉਹ ਭਿਖਾਰੀ ਹੈ ਅਤੇ ਚਾਹੇ ਰਾਜਾ, ਰੁਤਬਾ ਸਭ ਦਾ ਹੁੰਦਾ। ਸਭ ਨੂੰ ਰੱਬ ਨੇ ਇੱਕ ਨਾਮ ਦਿੱਤਾ ਹੁੰਦਾ। ਹਰ ਇੱਕ ਬੰਦੇ ਦੇ ਅੱਡੋ ਅੱਡੀ ਨਾਮ, ਅੱਡੋ ਅੱਡੀ ਪਹਿਚਾਣ ਹੈ। ਬਿਨਾਂ ਨਾਮ ਤੋਂ ਆਪਾਂ ਕਿਸੇ ਨੂੰ ਬੁਲਾ ਨਹੀਂ ਸਕਦੇ। ਓਏ ਕਹਿ ਕੇ ਜੇ ਆਪਾਂ ਕਹਾਂਗੇ ਓਏ, ਇੱਕ ਨੂੰ ਓਏ ਕਹੇਂਗੇ ਤੇ ਚਾਰ ਝਾਕਣਗੇ। ਸਮਝੀ ਜਾਇਓ ਮੇਰੀਆਂ ਗੱਲਾਂ 'ਚੋਂ ਅਰਥ ਕੱਢੀ ਜਾਇਓ। ਤੁਹਾਡਾ ਕੋਈ ਨਾਮ ਲੈ ਕੇ ਜਿਹਦਾ ਬੁਲਾਵਾਂਗੇ, ਸਾਵਾਂ ਬੰਦਾ ਝਾਕੂ। ਹੈਲਪ ਕਰਨੀ ਹੁੰਦੀ ਆ, ਬਿਨਾਂ ਮਤਲਬ ਤੋਂ ਕਰਨੀ ਸਿੱਖ ਲਓ ਵੀਰੇ। ਹੈਲਪ ਉਹ ਹੁੰਦੀ ਆ ਵੀ ਕਿਸੇ ਬੰਦੇ ਨੂੰ, ਕਿਸੇ ਭੈਣ ਭਰਾ ਨੂੰ ਕਿਸੇ ਚੀਜ਼ ਦੀ ਲੋੜ ਆ, ਚਾਹੇ ਤੁਹਾਨੂੰ ਉਹਦੇ ਲਈ ਕੁਛ ਮਰਜ਼ੀ ਕਰਨਾ ਪੈ ਜੇ, ਉਹਦੀ ਹੈਲਪ ਕਰੋ। ਕਿਸੇ ਨੂੰ ਸ਼ਾਨ ਦਿਖਾਈ ਜਾਣਾ, ਮੈਂ ਤੇਰਾ ਉਸ ਟਾਈਮ 'ਚ ਟਾਈਮ ਕੱਢਿਆ, ਮੈਂ ਤੈਨੂੰ ਉਹ ਦਿੱਤਾ, ਮੈਂ ਤੈਨੂੰ ਉਹ ਦਿੱਤਾ, ਉੱਤੋਂ ਕਹਿੰਦੇ ਅਸੀਂ ਹੈਲਪ ਕੀਤੀ ਹੈ। ਕਾਹਦੀ ਹੈਲਪ? ਦਸ ਬੰਦਿਆਂ ਦੀ ਤੁਸੀਂ ਉਹਦੀ ਪੱਟੀ ਮੇਸ ਕਰਤੀ ਵੀ ਮੈਂ ਤੇਰੇ ਇੱਥੇ ਇੱਥੇ ਇੱਕ ਡੰਗ ਲਾਹੇ। ਦਸ ਬੰਦਿਆਂ ਨੂੰ ਤੁਸੀਂ ਦੱਸ ਚੁੱਕੇ ਹੋ ਵੀ ਮੈਂ ਤੇਰੇ ਮਤਲਬ ਕੱਢੇ ਭਾਈ, ਮੈਂ ਤੇਰਾ ਇੱਥੇ ਸਾਰਿਆ, ਤੇਰਾ ਮੈਂ ਇੱਥੇ ਸਾਰਿਆ, ਤੂੰ ਆਇਆ, ਤੂੰ ਬੋਲਣ ਨੂੰ ਕੀ ਮਰਦਾ। ਫੇਰ ਫੇਰ ਹੈਲਪ ਦਾ ਨਾਂ ਨਾ ਉੱਥੇ ਲਿਆ ਕਰੋ, ਉੱਥੇ ਕਿਹਾ ਕਰੋ ਅਸੀਂ ਮਤਲਬ ਕੱਢੇ ਆ ਤੁਹਾਡੇ ਤੋਂ, ਤੁਹਾਨੂੰ ਸੁਣਾਉਣ ਵਾਸਤੇ। ਇਹਨਾਂ ਗੱਲਾਂ ਦਾ ਵੀਰੇ ਧਿਆਨ ਰੱਖਿਆ ਕਰੋ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਥੋੜ੍ਹਾ ਆਪਣੇ ਬਾਰੇ ਜ਼ਰੂਰ ਸੋਚਿਆ ਕਰੋ ਵੀ ਅਸੀਂ ਕਿੰਨੇ ਚੰਗੇ ਹਾਂ। ਦੂਜੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ, ਥੋੜ੍ਹਾ ਆਪਣੇ ਲਈ ਵੀ ਸੁਣ ਕੇ ਦੇਖੋ ਉਹ ਗੱਲਾਂ। ਮੇਰਾ ਗੱਲਾਂ ਕਰਨ ਨੂੰ ਜੀਅ ਨਹੀਂ ਕਰਦਾ, ਇਹ ਗੱਲਾਂ ਮੈਂ ਦੇਖਦੀ ਹਾਂ, ਝੱਲਦੀ ਹਾਂ, ਸਭ ਕੁਛ ਮੈਨੂੰ ਪਤਾ ਹੁੰਦਾ, ਮੈਂ ਫੇਰ ਇਹ ਗੱਲਾਂ ਤੁਹਾਡੇ ਨਾਲ ਕਰਦੀ ਹਾਂ। ਇਨਸਾਨੀਅਤ ਤਾਂ ਤੁਹਾਡੇ ਦਿਲ 'ਚ ਰਹੀ ਨਹੀਂ, ਪਿਆਰ ਕਿਸੇ ਨੂੰ ਕਰਨਾ ਨਹੀਂ। ਹਾਂ, ਉਹ ਉਹ ਉਹਦੀਆਂ ਵੀਕ ਪੁਆਇੰਟ ਕੋਈ ਮੈਂ ਵੇਖਿਆ ਲੋਕ ਉਹਦੇ ਵੀਕ ਪੁਆਇੰਟ ਲੱਭਣਗੇ, ਹਰ ਇੱਕ ਦੇ ਵੀਕ ਵੀ ਇਹਦੇ ਇਹਦੇ ਦਰਦ ਕਿੱਥੋਂ ਹੁੰਦਾ, ਸੱਟ ਕਿੱਥੇ ਵੱਜਦੀ ਹੈ, ਇਹਦੇ ਵੀਕ ਪੁਆਇੰਟ ਲੱਭਣਗੇ। ਲੱਭ ਗਿਆ ਤਾਂ ਉਹਨੂੰ ਵਿਚਾਰੇ ਨੂੰ ਵੈਸੇ ਹੀ ਮਾਰ ਦਿੰਦੇ ਆ ਗੱਲਾਂ। ਇੱਕ ਬੰਦੇ ਨੇ ਐਡੀ ਕੁ ਗਲਤੀ ਕਰਤੀ, ਉਹ ਉਹ ਬੰਦਾ ਭੁੱਲਣਾ ਗਲਤੀ ਚਾਹੁੰਦਾ ਹੁੰਦਾ ਅਤੇ ਦੂਜੇ ਨੂੰ ਭੁੱਲਣ ਨਹੀਂ ਦਿੰਦੇ, ਵਾਰ ਵਾਰ ਉਹਨੂੰ ਰਿਪੀਟ ਕਰਾਉਂਦੇ ਆ, ਰਿਪੀਟ ਕਰਾਉਂਦੇ ਆ, ਰਿਪੀਟ ਕਰਾਉਂਦੇ ਆ। ਜਿਹੜੇ ਜ਼ਖਮ ਨੂੰ ਤੁਸੀਂ ਵਾਰ ਵਾਰ ਉਹ 'ਚ ਸੂਲਾ ਮਾਰੋਗੇ, ਉਹ ਠੀਕ ਕਿਵੇਂ ਹੋਊਗਾ? ਸੋ ਇਹਨਾਂ ਗੱਲਾਂ ਤੋਂ ਪਾਸੇ ਰਿਹਾ ਕਰੋ। ਇੱਕ ਤਾਂ ਕਿਸੇ ਨੂੰ ਬਿਨ ਮਤਲਬ ਤੰਗ ਨਾ ਕਰਿਆ ਕਰੋ। ਪਾਠ ਕਰਨ ਦਾ, ਗੁਰਦੁਆਰੇ ਜਾਣ ਦਾ ਫੇਰ ਫਾਇਦਾ ਜੇ ਤੁਸੀਂ ਕਿਸੇ ਦਾ ਸਰਾਫ ਨਹੀਂ ਲੈਂਦੇ। ਗੁਰੂ ਘਰ ਜਾਣਾ, ਕਰਨੀਆਂ ਬਹਿਬਤਾਂ, ਫਾਇਦਾ ਕੀ ਹੈ? ਤੂੰ ਘਰੇ ਬਹਿ ਜਾਓ ਟਿਕ ਕੇ ਫਿਰ। ਤਾਂ ਕਰਕੇ ਮੈਂ ਤੁਹਾਨੂੰ ਕਹਿਣੀ ਆ ਵੀ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ ਵੀਰੇ, ਦਮ ਨਹੀਂ ਹੁੰਦਾ। ਨੰਬਰ ਦੋ, ਘਰ ਘਰ ਦੇ ਵਿੱਚ ਇਹ ਹਾਲ ਹੋਇਆ ਪਿਆ ਵੀ ਹਰ ਇੱਕ ਬੰਦਾ ਬੰਦੇ ਨੂੰ ਨੀਚਾ ਦਿਖਾਉਣ ਨੂੰ ਤੁਰਿਆ ਫਿਰਦਾ। ਕਦੇ ਕਿਸੇ ਨਾਲ ਦੋ ਘੜੀਆਂ ਪਿਆਰ ਨਾਲ ਵੀ ਬੋਲਣਾ ਸਿੱਖ ਲਓ, ਸਿੱਖ ਲਓ ਵੀ ਯਾਰ ਆਪਾਂ ਕਿਸੇ ਦਾ ਦਿਲ ਨਹੀਂ ਦੁਖਾਉਣਾ, ਵੀ ਜੇ ਆਪਾਂ ਬੁਲਾਉਣਾ ਤਾਂ ਅਗਲੇ ਨੂੰ ਦੋ ਘੜੀਆਂ ਵਧੀਆ ਪਿਆਰ ਨਾਲ ਬੁਲਾਉਣਾ, ਆਪਾਂ ਨਹੀਂ ਵਹਿਬਤਾਂ ਕਰਨੀਆਂ। ਦਿਮਾਗ 'ਚ ਕੀ ਭਰਿਆ ਹੁੰਦਾ, ਜ਼ਬਾਨ 'ਤੇ ਕੀ ਹੁੰਦਾ, ਇਹ ਗੱਲਾਂ ਥੋੜ੍ਹੀਆਂ ਜਿਹੀਆਂ ਸੋਚਿਆ ਕਰੋ। ਕਿਸੇ ਨੂੰ ਕਹਿਣ ਤੋਂ ਪਹਿਲਾਂ ਲੱਖ ਵਾਰੀ ਸੋਚੋ।
ਮੈਂ ਇਹੋ ਜਿਹੇ ਲੋਕ ਵੀ ਦੇਖੇ ਹੁੰਦੇ ਆ, ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ, ਦੂਜੇ ਦੀ ਪੀੜ੍ਹੀ ਥੱਲੇ ਜਾ ਕੇ ਪੰਗੇ ਲੈਣਗੇ। ਲੈਣਾ ਕੀ ਹੈ ਤੁਸੀਂ ਕਿਸੇ ਤੋਂ ਬਈ, ਕਿਸੇ ਦੀ ਲਾਈਫ ਹੈ, ਕੋਈ ਕੁਛ ਮਰਜ਼ੀ ਕਰੀ ਜਾਂਦਾ, ਤੁਹਾਡੇ ਤਾਂ ਅਗਲਾ ਮੰਗਣ ਨਹੀਂ ਆਉਂਦਾ, ਕਿਉਂ ਫਿਰ ਟੌਰਚ ਕਰਦੇ ਹੋ ਕਿਸੇ ਨੂੰ? ਤੁਸੀਂ ਗਿਆਨੀ ਬਣ ਜਾਂਦੇ ਹੋ, ਦੂਜਾ ਤੁਹਾਨੂੰ ਦੀਂਹਦਾ। ਜਿਹੜਾ ਆਪ ਜ਼ਿਆਦਾ ਬਹਿਬਤਾ ਕਰਦਾ ਉਹ ਦੂਜੇ 'ਚ ਬਾਹਲੀਆਂ ਬਾਹਲੇ ਬਾਹਲੇ ਔਗਣ ਕੱਢਦਾ ਹੁੰਦਾ। ਤੂੰ ਫਲਾਨਾ ਆਇਆ ਜੀ, ਧੌਂਕਾ ਆਇਆ, ਕਿਉਂਕਿ ਉਹ ਵਿਚਾਰਾ ਸਾਰਾ ਦਿਨ ਇਹੀ ਸੋਚਦਾ ਵੀ ਮੈਂ ਆਪਣੇ ਆਪ ਨੂੰ ਸਾਰਿਆਂ ਕੋਲੇ ਸਹੀ ਕਰਿਆ ਵਾਂ, ਮੈਂ ਚੰਗਾ, ਫਲਾਨਾ ਮਾੜਾ, ਮੈਂ ਦੱਸ ਕੇ ਆਵਾਂ ਘਰ ਘਰ ਜਾ ਕੇ, ਫਲਾਨਾ ਮਾੜਾ, ਧੌਂਕਾ ਮਾੜਾ, ਔਂਕਾ ਮਾੜਾ, ਮੈਂ ਚੰਗਾ। ਇਸ ਚੱਕਰ 'ਚ ਤੁਸੀਂ ਇੰਨੇ ਗਿਰ ਜਾਂਦੇ ਹੋ, ਇੰਨੇ ਗਿਰ ਜਾਂਦੇ ਹੋ, ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਕਿੰਨੇ ਗਿਰ ਗਏ। ਆਪਣੇ ਆਪ ਨੂੰ ਚੰਗਾ ਸਾਬਤ ਕਰਨ ਦੇ ਲਈ ਤੁਸੀਂ ਦੂਜਿਆਂ ਨੂੰ ਨਾ ਨਿੰਦਿਆ ਕਰੋ। ਪਹਿਲਾਂ ਤਾਂ ਤੁਸੀਂ ਪੰਜ ਘਰ ਜਾਂਦੇ ਹੋ, ਫਲਾਣੇ ਦਾ ਪਤਾ ਤੁਹਾਨੂੰ ਫਲਾਣਾ ਮਾੜਾ ਹੈ, ਧੌਂਕੇ ਦਾ ਪਤਾ ਧੌਂਕਾ ਮਾੜਾ, ਉਹ ਪੰਜ ਘਰਾਂ ਵਿੱਚ ਤੂੰ ਚੰਗਾ ਹੋ ਕੇ ਆ ਗਿਆ, ਦੱਸ ਮੈਨੂੰ ਫਿਰ ਤੁਹਾਡੇ ਵਾਲੇ ਨੇ ਰਾਣੀ ਹਾਰ ਪਾਤਾ ਜਾਂ ਤੁਹਾਨੂੰ ਅਵਾਰਡ ਦੇਤਾ ਕੋਈ ਘਰੇ ਆ ਕੇ ਵੀ ਹਾਂ ਯਾਰ ਇਹ ਬੰਦਾ ਸਾਨੂੰ ਗੱਲਾਂ ਦੱਸ ਗਿਆ। ਉਹ ਪੰਜ ਮਿੰਟਾਂ ਬਾਅਦ ਤੁਹਾਨੂੰ ਐਂ ਕਹੀ ਜਾਂਦਾ ਹੁੰਦਾ ਵੀ ਅਸੀਂ ਤਾਂ ਨਹੀਂ ਬਾਹਰ ਜਾਂਦੇ, ਸਾਨੂੰ ਤਾਂ ਫਲਾਨਾ ਦੱਸ ਕੇ ਜਾਂਦਾ। ਫਿਰ ਅਗਲਾ ਤੁਹਾਡੇ ਜੁੰਡੇ ਪੱਟਦਾ ਵੀ ਤੂੰ ਸਾਡੀ ਐਂ ਗੱਲ ਕੀਤੀ, ਐਂ ਕਿਹਾ। ਫਿਰ ਉੱਥੇ ਤੁਸੀਂ ਸੌਹਾਂ ਖਾਂਦੇ ਹੋ, ਗੁਰਦੁਆਰੇ ਚੜ੍ਹਦੇ ਹੋ, ਫਲਾਨਾ ਜੀ ਧੌਂਕਾ ਔਂਕਾ। ਇੱਦੂ ਚੰਗਾ ਤੁਸੀਂ ਗੱਲਾਂ ਹੀ ਨਾ ਕਰੋ ਕਿਸੇ ਦੀਆਂ। ਕਿਉਂ ਇਹਨਾਂ ਕੰਮਾਂ 'ਚ ਪਏ ਹੋ? ਕੋਈ ਰੱਬ ਦਾ ਨਾਂ ਲੈ ਲਓ ਉਨੇ ਚਿਰ 'ਚ। ਜੇ ਕੋਈ ਬੰਦੇ ਨੇ ਜ਼ਿੰਦਗੀ 'ਚ ਗਲਤੀ ਕੀਤੀ ਉਹ ਭੁੱਲਣਾ ਚਾਹੁੰਦਾ, ਕਿਉਂ ਨਹੀਂ ਤੁਸੀਂ ਖਹਿੜਾ ਛੱਡਦੇ? ਫਿਰ ਉਹਨੂੰ ਭੁੱਲਣ ਦਿਓ ਵਿਚਾਰੇ ਨੂੰ, ਉਹਨੂੰ ਜ਼ਿੰਦਗੀ 'ਚ ਅੱਗੇ ਵਧਣ ਦਿਓ। ਕਿਉਂ ਮਗਰ ਪਏ ਫਿਰਦੇ ਰਹਿੰਦੇ ਹੋ? ਪਤਾ ਨਹੀਂ ਉਹਨੇ ਐਡਾ ਕਿੱਡਾ ਕੁ ਵੱਡਾ ਜ਼ੁਲਮ ਕਰਤਾ ਤਾ ਇਸ ਇਨਸਾਨ 'ਤੇ। ਐਸਾ ਜੋ ਇਸ ਜੱਗ 'ਤੇ ਆਇਆ ਬੰਦਾ, ਕਿਹੜਾ ਐਸਾ ਬੰਦਾ ਜਿਹਨੇ ਗਲਤੀਆਂ ਨਹੀਂ ਕੀਤੀਆਂ? ਕਿਹੜਾ ਇੱਥੇ ਸਾਰੇ ਚਾਰੇ ਪੱਲਿਆਂ ਦੇ ਪੂਰੇ ਹੁੰਦੇ ਆ? ਕਿਉਂ ਕਿਸੇ ਦੀ ਜ਼ਿੰਦਗੀ ਨੂੰ ਇੰਨਾ ਤਬਾਹ ਕਰਦੇ ਹੋ? ਕਈ ਕਈਆਂ ਨੂੰ ਤੁਸੀਂ ਇੰਨਾ ਮਜਬੂਰ ਕਰ ਦਿੰਦੇ ਹੋ, ਬੰਦਾ ਮਰਨ ਤੱਕ ਹੋ ਜਾਂਦਾ। ਅਗਲਾ ਕਹਿੰਦਾ ਮਰ ਜਾਵਾਂ, ਮੈਨੂੰ ਫਲਾਣਾ ਬੰਦਾ ਤੰਗ ਕਰਦਾ। ਕਿਉਂ ਪਰੇਸ਼ਾਨ ਕਰਦੇ ਹੋ ਇੰਨਾ ਕਿਸੇ ਨੂੰ? ਇੱਕ ਪਾਸੇ ਤੁਸੀਂ ਗੁਣੀ ਗਿਆਨੀ ਬਣਦੇ ਹੋ, ਦੂਜੇ ਪਾਸੇ ਤੁਹਾਨੂੰ ਇਹ ਨਹੀਂ ਪਤਾ ਵੀ ਤੁਸੀਂ ਕਿਸੇ ਨੂੰ ਦੂਜੇ ਨੂੰ ਕਿੰਨਾ ਟੌਰਚ ਕਰ ਰਹੇ ਹੋ। ਮੈਂ ਕਹਿੰਦੀ ਇਹ ਕਿਸੇ ਦੀ ਹੈਲਪ ਨਾ ਕਰਿਆ ਕਰੋ, ਬਟ ਮਿਹਣੇ ਨਾ ਦਿਆ ਕਰੋ, ਨਾ ਕਰੋ ਕਿਸੇ ਦੀ ਹੈਲਪ। ਜਦੋਂ ਪਤਾ ਨਾ ਵੀ ਤੁਸੀਂ ਜਰ ਨਹੀਂ ਸਕਦੇ, ਤੁਹਾਡੀ ਆਦਤ ਆ ਵੀ ਤੁਸੀਂ ਅਗਲੇ ਦੀ ਪੰਜ ਰੁਪਈਆਂ ਦੀ ਹੈਲਪ ਕਰਕੇ ਦਸ ਹਜ਼ਾਰ ਦੇ ਮਿਹਣੇ ਦੇਣੇ ਆ, ਤੇ ਇੱਦੂ ਕਰੇ ਹੀ ਨਾ ਕਰੋ। ਅਗਲਾ ਆਪੇ ਸਾਰ ਲੂ ਵਿਚਾਰਾ। ਇੱਦੂ ਤਾਂ ਉਹਨੂੰ ਮੰਗ ਕੇ ਖਾਣਾ ਚੰਗਾ, ਪਰ ਉਹ ਮਿਹਣੇ ਤੋਂ ਬਚਿਆ ਰਹੂਗਾ। ਸੋ ਵੀਡੀਓ ਲੰਬੀ ਹੋ ਜਾਂਦੀ ਹੈ, ਤਾਂ ਮੈਂ ਫਿਰ ਵੀ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹੂੰਗੀ, ਹੈਲਪ ਕਰਨੀ ਹੈ ਬਿਨਾਂ ਮਤਲਬ ਤੋਂ ਕਰੋ। ਜੇ ਹੈਲਪ ਕਰਕੇ ਕਿਸੇ ਨੂੰ ਤੰਗ ਕਰਨਾ, ਉਹਨੂੰ ਮਿਹਣੇ ਦੇਣੇ, ਤਾਂ ਬਿਲਕੁਲ ਅਗਲੇ ਦੀ ਹੈਲਪ ਨਾ ਕਰੋ, ਉਹਨੂੰ ਨਜ਼ਰਾਂ 'ਚ ਨਾ ਸਿੱਟੋ, ਕਿਉਂਕਿ ਉਹ ਪਹਿਲਾਂ ਹੀ ਬਹੁਤ ਮਰਿਆ ਹੁੰਦਾ, ਉਹਨੂੰ ਹੋਰ ਨਾ ਮਾਰੋ। ਸੋ ਕਿਸੇ ਨੂੰ ਮੇਰੀ ਵੀਡੀਓ ਨਹੀਂ ਪਸੰਦ ਆਉਂਦੀ ਤਾਂ ਸੌਰੀ, ਬਾਕੀ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਮੈਂ ਮਾਫੀ ਮੰਗਦੀ ਹਾਂ। ਅਤੇ ਕਈ ਵਾਰੀ ਮੈਂ ਵੀ ਇਮੋਸ਼ਨਲ ਹੋ ਜਾਂਦੀ ਹਾਂ ਵੀਡੀਓ ਵਿੱਚ, ਵਾਹਵਾ ਕੁਛ ਮੈਥੋਂ ਵੀ ਬੋਲਿਆ ਜਾਂਦਾ। ਅਤੇ ਬਾਕੀ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਕੋਈ ਵੀ ਗੱਲ ਤੁਹਾਨੂੰ ਨਹੀਂ ਚੰਗੀ ਲੱਗੀ ਤਾਂ ਦੁਬਾਰਾ ਤੋਂ ਫਿਰ ਮੈਂ ਫੇਰ ਸੌਰੀ ਮੰਗਦੀ ਹਾਂ। ਅਤੇ ਬਾਕੀ ਖੁਸ਼ ਰਿਹਾ ਕਰੋ, ਇੱਧਰਲੀਆਂ ਉੱਧਰਲੀਆਂ ਨਾ ਸੁਣਿਆ ਕਰੋ। ਜਿਹੜਾ ਬੰਦਾ ਤੁਹਾਡੇ ਘਰੇ ਆ ਕੇ ਉੱਧਰਲੀ ਉੱਧਰਲੀ ਗੱਲ ਕਰਦਾ, ਉਹ ਤੋਂ ਥੋੜ੍ਹਾ ਪਾਸਾ ਹੀ ਵੱਟ ਲਓ, ਚੰਗੇ ਰਹੋਗੇ। ਨਹੀਂ ਤਾਂ ਫਿਰ ਪਛਤਾਉਂਦੇ ਫਿਰਦੇ ਰਹਿੰਦੇ ਹੋ ਮਗਰੋਂ। ਉਹ ਗੱਲ ਕਹਿ ਕੇ ਵਗ ਜਾਂਦਾ, ਮਗਰੋਂ ਰੋਈ ਜਾਂਦੇ ਹੋ ਬੈਠੇ, ਕੋਈ ਫਾਇਦਾ ਨਹੀਂ ਹੈਗਾ। ਇਹੋ ਜਿਹੇ ਬੰਦੇ ਤੋਂ ਪਾਸਾ ਵੱਟੋ ਜਿਹੜਾ ਬੰਦਾ ਤੁਹਾਨੂੰ ਦਰਦ ਦਿੰਦਾ, ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।